ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਇੱਥੋਂ ਹੀ ਕੰਪੇਨ ਸ਼ੁਰੂ ਕੀਤੀ ਸੀ। ਉਸ ਪਰਮ ਪਿਤਾ ਪਰਮਾਤਮਾ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਸਾਰੇ ਹੀ ਵਾਰਡ ਵਾਸੀਆਂ ਦਾ ਧੰਨਵਾਦ, ਖਾਸ ਤੌਰ ਤੇ ਸਾਡੇ ਸਰਗੋਧਾ ਕਲੋਨੀ ਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਲੀਡ ਦਵਾ ਕੇ ਇੱਥੋਂ ਜਿਤਾਇਆ ਤੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੇ ਵੀ ਤੁਸੀਂ ਮੈਨੂੰ ਸੁਝਾਅ ਦਿੱਤੇ ਸੀ, ਜਿਹੜੇ ਵੀ ਮੈਂ ਤੁਹਾਡੇ ਨਾਲ ਵਾਅਦੇ ਕੀਤੇ ਸੀ, ਮੈਂ ਇੰਨ ਬਿੰਨ ਪੂਰੇ ਕਰੂੰਗਾ। ਮੈਂ ਸੱਤੇ ਦਿਨ ਤੁਹਾਨੂੰ ਪਾਰਕਾਂ 'ਚ ਮਿਲਿਆ ਕਰੂੰਗਾ, ਘਰ ਆਉਣ ਦੀ ਮੇਰੇ ਲੋੜ ਨਹੀਂ। ਮੈਂ ਤੁਹਾਡੇ ਆਪ ਮਹੱਲਿਆਂ 'ਚ ਜਾ ਕੇ ਮਿਲਿਆ ਕਰੂੰਗਾ ਤੁਹਾਨੂੰ, ਤੁਹਾਡੇ ਵਿੱਚ ਰਹਿ ਕੇ, ਲੋਕਾਂ ਦੇ ਵਿੱਚ ਲੈ ਕੇ ਸੇਵਾਦਾਰ ਰਹਿ ਕੇ ਬਣ ਕੇ ਕੰਮ ਕਰੂੰਗਾ। ਮੈਂ ਜੋ ਜੋ ਕਿਹਾ ਸੀ ਸਟੇਜਾਂ ਤੇ, ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਐਦਾਂ ਨਹੀਂ ਵੀ ਚੁਣਾਵੀ ਵਾਅਦੇ ਕਰ ਲਏ ਤੇ ਬਾਅਦ 'ਚ ਹੋ ਗਏ ਪੂਰੇ, ਨਹੀਂ ਹੋ ਗਏ, ਉਹ ਨਹੀਂ ਕੰਮ। ਫੋਨ ਵੀ ਚੱਕਾਂਗੇ, ਵਾਅਦੇ ਵੀ ਪੂਰੇ ਕਰਾਂਗੇ, ਕੰਮ ਵੀ ਕਰਾਂਗੇ ਔਰ ਵਾਰਡ ਨੂੰ ਮਾਡਲ ਵਾਰਡ ਬਣਾਵਾਂਗੇ। ਔਰ ਲੋਕਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਮੇਰੇ ਨਾਲ ਮਦਦ ਕੀਤੀ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਮੇਰੇ ਨਾਲ ਇੱਕ ਕਦਮ ਵੀ ਚੱਲਿਆ, ਉਹਨਾਂ ਦਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ। ਬਹੁਤ ਬਹੁਤ ਧੰਨਵਾਦ ਸਾਰੀ ਸਮੂਹ ਸਾਧ ਸੰਗਤ ਦਾ, ਮੇਰੀ ਪਾਰਟੀ ਹਾਈ ਕਮਾਂਡ ਦਾ, ਖਾਸ ਤੌਰ ਤੇ ਮੇਰੇ ਐਮਐਲਏ ਗੋਗੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਕੇ ਮੈਨੂੰ ਟਿਕਟ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੀਟ ਹਰਾ ਨਹੀਂ ਸਕਦੇ ਜਿਨ੍ਹਾਂ ਨੂੰ ਤੁਸੀਂ ਹਰਾਇਆ।
ਮੈਂ ਨਹੀਂ ਹਰਾਇਆ ਜੀ, ਇਹ ਉਹਨਾਂ ਦੇ ਹੰਕਾਰ ਨੂੰ ਉਹਨਾਂ ਨੇ ਆਪ ਹਾਰੇ ਨੇ। ਇਹ ਗੁਰੂ ਸਾਹਿਬ ਨੇ ਹੰਕਾਰ ਦਾ ਸਿਰ ਨੀਵਾਂ ਕਰਨਾ ਹੁੰਦਾ। ਮੈਂ ਇਹੀ ਅਰਦਾਸ ਕਰਦਾ ਪਿਆ ਗੁਰੂ ਸਾਹਿਬ ਅੱਗੇ, ਮੈਨੂੰ ਕਦੀ ਹੰਕਾਰ ਨਾ ਆਵੇ, ਮੈਨੂੰ ਬੁੱਧੀ ਬਖਸ਼ੀ ਰੱਖੀਂ, ਮੈਂ ਚਰਨਾਂ 'ਚ ਹੀ ਰਵਾਂ ਲੋਕਾਂ ਦੇ, ਮੇਰਾ ਦਿਮਾਗ ਸੈੱਟ ਹੀ ਰੱਖੇ ਬਾਬਾ।